ਸਰਕਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ, ਜੀ ਦਾਤਾ ਜੇ ਸਭ ਨੂੰ ਰੱਜ ਮਿਲੇ, ਫਿਰ ਪਾਪਾਂ ਦੇ ਨਾਨੀ ਨੂੰ ਨਾ ਪੱਜ ਮਿਲੇ। ਜੀ ਦਾਤਾ ਫਿਰ ਪਾਪਾਂ ਦੀ ਨਾਨੀ ਨੂੰ ਨਾ ਪੱਜ ਮਿਲੇ। ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ, ਜੀ ਦਾਤਾ ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਸਾਰੇ ਵਰਕਰ ਸਾਥੀਆਂ ਨੂੰ ਬੇਨਤੀ ਹੈ ਲੰਗਾਹ ਸਾਹਿਬ ਵੱਲੋਂ, ਬੈਠ ਬੈਠ ਜਾਈਏ ਆਪਾਂ। ਨਾਲ ਇਸ ਤਰ੍ਹਾਂ ਛੋਟਾ ਗੁਰੂ ਘਰ ਦੇ ਚਰਨਾਂ ਚ ਨਿਵਾਸ ਕਰ ਗਏ ਨੇ, ਉਹਨਾਂ ਕਰਕੇ ਸਾਡੀ ਸੰਗਤ ਜਿਹੜੀ ਹੈ ਉਸ ਪਾਸਿਓਂ ਘੱਟ ਆਈ ਹੈ।
ਗਰਮੀ ਬੜੀ ਹੈ, ਪਰੇਸ਼ਾਨ ਹੈ।
ਸੋ ਬੇਨਤੀ ਹੈ, ਆ ਬੈਠ ਤਰੀ ਦਰੀਆਂ ਵਿਛ ਰਹੀਆਂ। ਸੋ ਮੈਂ ਬੇਨਤੀ ਕਰਾਂਗਾ ਪਿੰਡ ਵਾਸਤੇ, ਕਿਉਂਕਿ ਆਪਾਂ ਬਾਈ ਜੋ ਬੋਲੇ ਸੋ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ
ਸਾਰੇ ਵੀਰਾਂ ਨੂੰ ਬੇਨਤੀ ਹੈ, ਪਿੱਛੇ ਪਿੱਛੇ ਬੈਠਣ ਦੀ ਕਿਰਪਾਲਤਾ ਕਰੋ। ਡਿਬੇਟ ਚੱਲ ਰਹੀ ਹੈ, ਤਾਂ ਸਪੀਕਰ ਬੰਦ ਕਰੋ।
ਮੈਂ ਜੰਗ ਜਾਰੀ ਰੱਖਾਂਗਾ ਇਸ ਬੰਦੇ ਨੂੰ।
ਰਿਹਾ ਇਸ ਜਥੇਦਾਰ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਨੇ ਕਿਹਾ ਕਿ ਅਸੀਂ ਆਪਣੇ ਵਰਕਰ ਦਾ, ਜੋ ਕਿ ਜਨਰਲ ਸਕੱਤਰ ਸੀ ਸ਼੍ਰੋਮਣੀ ਅਕਾਲੀ ਦਲ ਦਾ, ਪੱਪੂ ਢਿਲਵਾਂ,
ਬੈਠਣ ਦੀ ਕਿਰਪਾਲਤਾ ਕਰੋ। ਸੌਖਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ,
ਉਹ ਕਤਲ ਜਿਹੜਾ ਹੈ ਉਹ ਕਰ ਦਿੱਤਾ ਗਿਆ ਸੀ। ਔਰ ਮੈਂ ਦੱਸਣਾ ਚਾਹਾਂਗਾ ਕਿ ਇਹ ਕਤਲ ਤੋਂ ਬਾਅਦ ਜੋ ਹੈ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਨੇ ਉਹ ਸੰਘਰਸ਼ ਦੇ ਉੱਤੇ ਜੋ ਨੇ।
ਖਾਨੇ ਸਭ ਨੂੰ ਕੰਮ ਮਿਲੇ, ਇਹਨੇ ਹੋਰ ਕਾਰਖਾਨੇ ਸਭ ਨੂੰ ਕੰਮ ਮਿਲੇ। ਹੁਣ ਹਰ ਸੂਬੇ ਵਿੱਚ ਸੁੱਖ ਦਾ ਰਾਜ ਹੋ ਲੋਕਾਂ ਦਾ, ਹਰ ਘਰ ਅੰਦਰ ਸੁੱਖ ਦਾ ਸਾਜ ਹੋ ਲੋਕਾਂ ਦਾ। ਜੀ ਦਾਤਾ, ਹਰ ਘਰ ਅੰਦਰ ਸੁੱਖ ਦਾ ਸਾਜ ਹੋ ਲੋਕਾਂ ਦਾ। ਹੁਣ ਸ਼ੋਭਣ ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ, ਜੀ ਦਾਤਾ ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਧਰਨਾ ਜਿਹੜਾ ਵਾ
ਔਰ ਮੇਰੇ ਮਿਲਿਆ ਗੁਰੂ ਗਿਆਨੀ ਜੋਗਾ ਸਿੰਘ ਜੀ ਨਾਲ ਸੇਵਾ ਨਿਭਾਉਣ ਵਾਲੇ ਵੱਡੇ ਭਾਈ ਗਿਆਨੀ ਕਸ਼ਮੀਰ ਸਿੰਘ ਹਾਜ਼ਰ ਕਰਦੇ ਨੇ, ਧੰਨਵਾਦ।
ਕਰਨਾ ਚਾਹੁੰਦੇ ਇਨਸਾਫ
ਸਰਦਾਰ ਸਰਬਜੀਤ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ।
ਅਕਾਲੀ ਦਲ ਦਾ ਜ਼ਿਲ੍ਹੇ ਦੇ
ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ।
ਜਨਰਲ ਸਕੱਤਰ ਸੀਗਾ ਢਿਲਵਾਂ ਤੋਂ
ਸਰਪੰਚ ਨੇ ਰਣਸੀਕੇ ਤਲਾ
ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਸਰਪੰਚ ਬਣਦਾ ਆਇਆ।
ਸਰਦਾਰ ਬਲਬੀਰ ਸਿੰਘ
ਇੱਕ ਵਾਰੀ
ਬੂਥ ਦੇ ਉੱਤੇ ਸੁੱਖੀ ਰੰਧਾਵੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਧੱਕਮ ਧੱਕੀ ਵਿੱਚ ਇਹਦੀ ਪੱਗ ਲੱਗੀ ਸੀ।
ਬਾਬਾ ਸੁਖਵਿੰਦਰ ਸਿੰਘ ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਉਹ ਗੁੱਸਾ ਰੱਖਦਿਆਂ ਹੋਇਆਂ ਇਹਨੇ ਪਿੱਛੇ ਗੈਂਗਸਟਰਾਂ ਕੋਲੋਂ ਜੱਗੂ ਭਗਵਾਨਪੁਰ ਦੇ ਕਹਿ ਕੇ ਤੇ ਸੁੱਖੀ ਰੰਧਾਵੇ ਨੂੰ ਰੰਧਾਵੇ ਨੇ ਪੱਪੂ ਦਾ ਕਤਲ ਕਰਵਾਇਆ।
ਰਪੱਲੇ ਤੋਂ ਮਾਇਆ ਅਸ਼ੋਕ ਧਰਮਪਾਲ
ਅੱਜ ਉਹਦੇ ਉਦੋਂ ਵੀ ਅਸੀਂ ਐਸਐਸਪੀ ਦਾ ਘਿਰਾਓ ਕੀਤਾ ਸੀਗਾ, ਅਕਾਲੀ ਦਲ ਦਾ ਪ੍ਰਧਾਨ ਜੀ ਵੀ ਆਏ ਸੀਗੇ ਤੇ ਆਪਣੇ ਮਜੀਠੀਆ ਸਾਹਿਬ ਵੀ ਆਏ ਸੀ, ਹੋਰ ਲੀਡਰਸ਼ਿਪ ਵੀ ਆਈ ਸੀ। ਲੇਕਿਨ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਕੈਬਨਿਟ ਵਿੱਚ ਇਹਨੇ ਰੌਲਾ ਪਾ ਕੇ ਤੇ ਉਹ ਇਨਕੁਆਇਰੀ ਬੰਦ ਕਰ ਦਿੱਤੀ।
ਬਲਵਿੰਦਰ ਸਿੰਘ ਜੀ ਨੰਬਰਦਾਰ।
ਹੁਣ ਮੈਂ ਸਮਝਦਾ ਕਿ ਮਾਰਨ ਵਾਲੇ ਜਿਹੜੇ ਆ, ਉਹਦੇ ਜੱਗੂ ਭਗਵਾਨਪੁਰ ਦੇ ਸੱਕੇ ਭਰਾ ਨੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਭੰਬਰੇ ਦੇ ਮੋਬਾਈਲ ਤੋਂ ਇਹਨੇ ਸਾਡੇ ਨਾਲ ਗੱਲ ਕੀਤੀ, ਮੈਂ ਮੈਂ ਸਾਂਭ ਲਾਂਗਾ, ਤੁਸੀਂ ਇਹਨੂੰ ਰੇਡ ਦਿਓ।
ਸਰਦਾਰ ਸੁਖਬੀਰ ਮਾਇਆ ਹਾਜ਼ਰ ਕਰਦੇ ਨੇ।
ਤੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ, ਜਿਹੜੀ ਅੱਗੇ ਗੱਲ ਅਸੀਂ ਕਰਦੇ ਸੀ।
ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਅਜਾਇਬ ਸਿੰਘ।
ਉਹਦੇ ਕਹਿਣ ਤੇ ਮਾਰਨ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਘਰ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਅਕਾਲੀ ਦਲ ਕਹਿ ਰਿਹਾ ਸੁੱਖੀ ਨੇ ਮਰਵਾਇਆ ਵਾ। ਤੇ ਮੈਂ ਸਮਝਣਾ ਕਿ ਪੰਜਾਬ ਦੀ ਸਰਕਾਰ ਅਜੇ ਵੀ ਸੁੱਤੀ ਪਈ ਹੈ। ਲੋਕਲ ਐਮਐਲਏ ਸਾਹਿਬ ਆਮ ਪਾਰਟੀ ਦਾ, ਉਹ ਵੀ ਕਹਿ ਰਿਹਾ ਵੀ ਇੱਥੇ ਕਤਲ ਦਾ ਪਰਚਾ ਹੋਣਾ ਚਾਹੀਦਾ ਵਾ। ਉਹ ਇਹ ਵੀ ਕਹਿ ਰਹੇ ਨੇ ਕਿ ਸਾਡੀ ਮਾਂ ਨੂੰ ਵੀ ਭਗਵਾਨ ਜੱਗੂ ਭਗਵਾਨਪੁਰੀਆ ਕਹਿ ਰਿਹਾ ਸਾਡੀ ਮਾਂ ਨੂੰ ਵੀ ਇਹਨੇ ਕਤਲ ਕਰਵਾਇਆ ਵਾ। ਤੇ ਮੈਂ ਸਮਝਦਾ ਵਾਂ ਕਤਲਾਂ ਦਾ, ਕ੍ਰਾਈਮ ਦਾ ਇਹ ਬਾਦਸ਼ਾਹ ਵਾ। ਇਹਨੇ ਆਪਣੇ ਸਹੁਰੇ ਵੀ ਆਪਣੇ ਸਾਲਿਆਂ ਕੋਲੋਂ ਦੋ ਸੱਕੇ ਪਿਓ ਪੁੱਤ ਮਰਵਾਤੇ ਨੇ ਜ਼ਮੀਨ ਦੇ ਝਗੜੇ ਤੋਂ, ਮਾਮੂਲੀ ਗੱਲ ਤੋਂ।
ਤੁਹਾਡੇ ਕੋਲੋਂ
ਉੱਥੇ ਵੀ ਇਹਦੀ ਮੰਗ ਉੱਠੀ ਵੀ ਇਹ ਬੰਦੇ ਨੇ ਬਹਿ ਕੇ ਮਰਵਾਏ ਨੇ, ਉੱਥੇ ਵੀ ਇਹ ਗੋਲਮੋਲ ਕਰ ਗਿਆ ਵਾ। ਇਹਨੇ ਬਹੁਤ ਸਾਰੇ ਕਤਲ ਪੰਜਾਬ ਵਿੱਚ ਕਰਵਾਏ ਨੇ। ਇਸ ਬੰਦੇ ਦੀ ਸੀਬੀਆਈ ਕੋਲੋਂ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਤੇ ਇਹਦੇ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਭੇਜਿਆ ਗਿਆ ਕਪੂਰ ਸਿੰਘ
ਲੰਗਾਹ ਸਾਹਿਬ, ਤੁਹਾਨੂੰ ਲੱਗਦਾ ਨਹੀਂ ਸੱਤ ਸਾਲ ਹੋ ਗਏ ਆ, ਧਰਨਾ ਬਹੁਤ ਲੇਟ ਲੱਗਿਆ?
ਧਰਨਾ ਅਸੀਂ ਅੱਗੇ ਵੀ ਲਾਇਆ ਸੀ, ਅੱਗੇ ਵੀ ਘਿਰਾਓ ਕੀਤਾ ਸੀਗਾ। ਕਾਂਗਰਸ ਦੀ ਸਰਕਾਰ ਸੀਗੀ, ਇਹਨਾਂ ਪੇਸ਼ ਨਹੀਂ ਸਾਡੀ ਜਾਣ ਦਿੱਤੀ। ਔਰ ਉਦੋਂ ਵੀ ਇਹਨੇ ਕੈਬਨਿਟ ਦੀ ਮੀਟਿੰਗ ਵਿੱਚ, ਜਾਖੜ ਸਾਹਿਬ ਕਹਿੰਦੇ ਨੇ, ਇਹਨੇ ਕੈਬਨਿਟ ਦੀ ਮੀਟਿੰਗ ਵਿੱਚ ਹੱਥ ਜੋੜ ਕੇ ਪੱਲਾ ਪਾ ਕੇ ਤਰਲਾ ਮਾਰਿਆ ਸੀ ਵੀ ਹੁਣ ਮੈਨੂੰ ਤੁਸੀਂ ਮੇਰੇ ਤੇ ਕਤਲ ਦਾ ਪਰਚਾ ਕਰਵਾਓਗੇ ਇਨਕੁਆਇਰੀ ਕਰਾ ਕੇ, ਤੇ ਉਹ ਇਨਕੁਆਇਰੀ ਦੱਬੀ ਗਈ ਸੀ।
ਕਿੰਨੀ ਉਮੀਦ ਹੈ ਇਸ ਸਰਕਾਰ ਤੋਂ ਤੁਹਾਨੂੰ ਇਨਸਾਫ ਦੀ?
ਅਸੀਂ ਜਾਰੀ ਰੱਖਾਂਗੇ, ਜੇ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਇਹ ਤੇ ਕਤਲ ਦਾ ਪਰਚਾ ਹੋਣਾ ਹੀ ਹੋਣਾ ਵਾ। ਔਰ ਮੇਰੇ ਤੋਂ ਵੀ ਇਹਨੇ ਪਰਚੇ ਕਰਵਾਏ ਸੀ, ਇਹ ਟਰੈਕਟਰ ਤੋਂ ਡਿੱਗੇ ਹੋਏ, ਇਹ ਵੀ ਤਿਆਰ ਰਵੇ, ਇਹਦੇ ਤੇ ਵੀ ਹੁਣ ਹੋਣ ਵਾਲੇ ਨੇ।
ਨਹੀਂ ਰਾਣੀ, ਨਹੀਂ ਰਾਣੀ।
ਇਹ ਜਿਹੜਾ ਧਰਨਾ ਤੁਸੀਂ ਦਿੱਤਾ ਵਾ, ਇਹ ਜਿਹੜਾ ਧਰਨਾ ਦਿੱਤਾ ਵਾ, ਥਾਣਾ ਕੋਟਲੀ ਨੂੰ ਦੋਨੇ ਕੇਸ, ਸੁਖਜਿੰਦਰ ਰੰਧਾਵੇ ਨੂੰ ਵੀ ਥਾਣਾ ਕੋਟਲੀ ਪੈਂਦਾ ਤੇ ਪੱਪੂ ਢਿਲਵਾਂ ਨੂੰ ਵੀ ਕੋਟਲੀ ਪੈਂਦਾ, ਧਰਨਾ ਤੁਸੀਂ ਡੇਰੇ ਦੇ ਰਹੇ ਹੋ।
ਮੈਂ ਸਮਝਦਾ ਵਾਂ ਇਹ ਹੈੱਡਕੁਆਟਰ ਆ, ਇਹ ਸਬ ਡਿਵੀਜ਼ਨ ਹੈ,
ਜਿੰਦਾਬਾਦ ਸੀ। ਖਾਲਸਾ ਜਿੰਦਾਬਾਦ।
ਇਹ ਹੈੱਡਕੁਆਟਰ ਆ ਹਲਕੇ ਦਾ ਵੀ, ਐਸਡੀਐਮ ਦਾ ਵੀ, ਤਹਿਸੀਲ ਦਾ ਵੀ, ਡੀਐਸਪੀ ਦਾ ਵੀ।
ਪ੍ਰਗਟਿਓ ਖਾਲਸਾ
ਇਸ ਕਰਕੇ ਇੱਥੇ ਧਰਨਾ ਦੇ ਰਹੇ ਆ। ਅਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਹੈ। ਆਪਾਂ ਇਹਨੂੰ ਏਦਾਂ ਨਹੀਂ ਗਾ ਮਾਰਨਾ, ਅਸੀਂ ਲੋਕਾਂ ਦੇ ਦਿਲ ਜਿੱਤ ਕੇ ਲੋਕਾਂ ਕੋਲੋਂ ਵੋਟਾਂ ਨਾਲ ਮਰਵਾਉਣਾ ਇਹਨੂੰ।